ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਆਏ ਸੀਗੇ ਪਿੰਡ ਕੋਨੇਵਾਲ ਤੇ ਪਿੰਡਾਂ ਦੇ ਵਿੱਚ ਵਿਚਰੇ ਹਾਂ ਤੇ ਪਿੰਡਾਂ ਦੇ ਹਾਲਾਤ ਬਹੁਤ ਹੀ ਮਾੜੇ ਨੇ, ਦੱਸੇ ਜਾ ਰਹੇ ਨੇ। ਤੇ ਜਿਵੇਂ ਕਿ ਇੱਧਰਲੀ ਸਾਈਡਾਂ ਤੇ ਦੋਨਾਂ ਸਾਈਡਾਂ ਤੋਂ ਬੰਨ੍ਹ ਟੁੱਟਾ ਵਾ, ਇੱਕ ਤੇ ਉਹ ਸਾਹਮਣੇ ਟੁੱਟਾ ਵਾ ਤੇ ਇੱਕ ਪਰਲੀ ਸਾਈਡ ਤੇ ਟੁੱਟਾ ਵਾ। ਤੇ ਪਿੰਡਾਂ ਦਾ ਘਰਾਂ ਦੇ ਵਿੱਚ ਜਾ ਜਾ ਕੇ ਵੇਖਿਆ, ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਵਾ ਕਿ ਜਿਹੜਾ ਕੋਈ ਅੰਤ ਹੀ ਨਹੀਂ ਕੋਈ। ਤੇ ਸੋ ਜਿੰਨੇ ਵੀ ਮੇਰੇ ਵੀਰ ਸੇਵਾ ਕਰਨ ਇਹ ਪਿੰਡਾਂ 'ਚ ਆ ਰਹੇ ਨੇ, ਪਿੰਡ ਦੇ ਅੰਦਰਾਂ 'ਚ ਜਾ ਜਾ ਕੇ, ਪਿੰਡਾਂ ਦੇ ਲਿੰਕ ਰੋਡਾਂ 'ਚ ਜਾ ਜਾ ਕੇ ਵਿਚਰੋ। ਤੇ ਅਸੀਂ ਸਾਰੀ ਟੀਮ ਆਈ ਸੀਗੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹਸਨਪੁਰ ਕਲਾਂ ਤੋਂ, ਮੈਡੀਸਨ ਦੀ ਸੇਵਾ ਕਰ ਰਹੇ ਸੀਗੇ ਕਪੂਰ ਹਸਪੀਟਲ ਅੰਮ੍ਰਿਤਸਰ, ਡਾਕਟਰ ਕੁਲਦੀਪ। ਸੋ ਉਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਟੀਮਾਂ ਦੇ ਨਾਲ ਅਸੀਂ 28 ਤਰੀਕ ਤੋਂ ਲੈ ਕੇ ਤੇ ਹੁਣ ਤੱਕ ਕੰਟੀਨਿਊ ਜਿਹੜੀ ਆ ਸੇਵਾ ਕਰ ਰਹੇ ਆ। ਤੇ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਚੀਜ਼ ਦੀ ਲੋੜ ਹੈਗੀ ਆ, ਉਹ ਜਿਵੇਂ ਕਿ ਹੁਣ ਬਾਰਿਸ਼ ਦਾ ਮੌਸਮ ਕੰਟੀਨਿਊ ਆ ਰਿਹਾ ਏ, ਅਜੇ ਮਤਲਬ ਯਾਨੀ ਕਿ ਘੱਟ ਨਹੀਂ ਹੋ ਰਿਹਾ। ਤਰਪਾਲਾਂ ਦੀ ਲੋੜ ਹੈਗੀ ਆ, ਬੱਚਿਆਂ ਦੇ ਕੱਪੜਿਆਂ ਦੀ ਲੋੜ ਹੈਗੀ ਆ, ਜਿਹੜੀ ਜਿਹੜੀ ਚੀਜ਼ ਲੋੜਵੰਦ ਹੈਗੀ ਆ, ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਸੋ ਸਾਡੀ ਟੀਮ ਜਿਹੜੀ ਆ ਸਿੱਖ ਐਡ, ਹਾਂਜੀ, ਇਹ ਵੀ ਵੀਰ ਸਾਡੇ ਨਾਲ ਕੰਟੀਨਿਊ ਸੇਵਾ ਕਰ ਰਹੇ ਨੇ ਉਸ ਦਿਨ ਤੋਂ ਹੀ। ਤੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀਰਾਂ ਦਾ, ਸਹਿਯੋਗ ਕਰ ਰਹੇ ਸਾਡੀ ਟੀਮ ਨੂੰ। ਇਹ ਸਾਡੇ ਨਾਲ ਅੱਜ ਵੀਰ ਇੱਥੇ ਆਏ ਆ, ਮਤਲਬ ਯਾਨੀ ਕਿ ਕੋਨੇਵਾਲ, ਇਹਨਾਂ ਨੂੰ ਅੱਜ ਪਿੰਡ ਦੇ ਵਿੱਚ ਸਾਰਾ ਪਿੰਡ ਦਾ ਜਾਇਜ਼ਾ ਕੀਤਾ ਵਾ ਤੇ ਜੋ ਵੀ ਚੀਜ਼ਾਂ ਇਹਨਾਂ ਨੂੰ ਲੱਗੀਆਂ ਵਾ ਲੋੜਵੰਦ, ਉਹ ਤੁਹਾਨੂੰ ਵੀਰ ਹੁਣੀ ਸ਼ੇਅਰ ਕਰਨਗੇ ਵੀ ਕਿਹੜੀ ਚੀਜ਼ ਦੀ ਇਹ ਪਿੰਡ ਦੇ ਵਿੱਚ ਜ਼ਰੂਰਤ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹੜ੍ਹ ਪੰਜਾਬ ਦੇ ਵਿੱਚ ਕਾਫੀ ਕੁਝ ਵਹਾ ਕੇ ਲੈ ਗਿਆ, ਬਹੁਤ ਸਾਰੇ ਘਰਾਂ ਦੇ ਨੁਕਸਾਨ ਹੋਏ ਨੇ ਤੇ ਅੱਜ ਰਮਦਾਸ ਦੇ ਨੇੜੇ ਪਿੰਡ ਕੋਨੇਵਾਲ ਦੇ ਵਿੱਚ ਪਹੁੰਚੇ ਹਾਂ। ਘਰਾਂ ਦਾ ਜਾਇਜ਼ਾ ਕੀਤਾ ਹੈ, ਲੋਕਾਂ ਨੂੰ ਦਵਾਈਆਂ ਦਿੱਤੀਆਂ ਨੇ। ਤੇ ਸੰਗਤ ਜੀ, ਇੱਥੇ ਜ਼ਰੂਰਤ ਜਿਹੜੀ ਚੀਜ਼ ਦੀ ਹੈ, ਬੱਚਿਆਂ ਦੇ ਕੱਪੜੇ ਤੱਕ ਨਹੀਂ ਬਚੇ ਪਾਉਣ ਦੇ ਵਾਸਤੇ, ਬਿਸਤਰੇ ਨਹੀਂ ਬਚੇ, ਬੈੱਡ ਤੱਕ ਗਲ ਗਏ ਨੇ। 8-8 ਫੁੱਟ ਤੱਕ ਪਾਣੀ ਇਸ ਪਿੰਡ ਦੇ ਵਿੱਚ ਆਇਆ ਸੰਗਤ ਜੀ, ਤੇ ਬੜੇ ਮਾੜੇ ਹਾਲਾਤ ਨੇ। ਤਰਪਾਲਾਂ ਦੀ ਜ਼ਰੂਰਤ ਹੈ, ਕਿਉਂਕਿ ਹਜੇ ਵੀ ਥੋੜ੍ਹੀ ਬਹੁਤ ਬਾਰਿਸ਼ ਹੋ ਜਾਂਦੀ ਹੈ, ਜਿਹੜਾ ਸੁੱਕਿਆ ਸਮਾਨ ਹੈ ਉਹ ਵੀ ਭਿੱਜ ਜਾਂਦਾ। ਤੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਪਿੰਡ ਦੇ ਵਿੱਚ ਕਿਸੇ ਦੇ ਵੀ ਜਾਂਦੇ ਹੋ, ਕੋਈ ਵੀ ਸੇਵਾ ਸੁਸਾਇਟੀ ਕਿਸੇ ਵੀ ਪਿੰਡ ਦੇ ਵਿੱਚ ਜਾਂਦੀ ਹੈ, ਤੇ ਸੰਗਤ ਜੀ ਕੋਸ਼ਿਸ਼ ਕੀਤੀ ਜਾਵੇ ਕਿ ਘਰ ਘਰ ਜਾਇਜ਼ਾ ਲਿਆ ਜਾਵੇ। ਤੇ ਇੱਕ ਸਾਡੇ ਵੀਰ ਕਰਨਾਲ ਤੋਂ ਆਏ ਸੀ, ਬੜਾ ਅੱਛਾ ਲੱਗਾ ਸਾਨੂੰ ਉਹਨਾਂ ਵੀਰਾਂ ਦਾ ਵੀ ਦੇਖ ਕੇ, ਘਰ ਘਰ ਜਾ ਕੇ ਰਾਸ਼ਨ ਦੇ ਰਹੇ ਨੇ। ਜੇ ਇਸ ਤਰੀਕੇ ਦੇ ਨਾਲ ਰਾਸ਼ਨ ਦਿੱਤਾ ਜਾਵੇ ਤੇ ਚੀਜ਼ਾਂ ਦਿੱਤੀਆਂ ਜਾਣ, ਲੋੜੀਂਦੀਆਂ ਚੀਜ਼ਾਂ ਦਿੱਤੀਆਂ ਜਾਣ, ਤੇ ਬੜੇ ਅੱਛੇ ਤਰੀਕੇ ਦੇ ਨਾਲ ਲੋਕਾਂ ਦੀ ਮਦਦ ਹੋ ਸਕਦੀ ਹੈ। ਤੇ ਇਸੇ ਤਰੀਕੇ ਦੇ ਨਾਲ ਆਪਾਂ ਰਲ ਮਿਲ ਕੇ ਸਾਰੇ ਮਦਦ ਕਰੀਏ, ਇਹ ਜਿਹੜੀ ਸੰਕਟ ਦੀ ਘੜੀ ਦੇ ਵਿੱਚੋਂ ਨਿਕਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।